ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰਾਜ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਇਸ ਪਿੰਡ ਨੂੰ, ਤੇ ਤਹਿਸੀਲ ਵੀ ਦੋਸਤੋ ਮੁਕਤਸਰ ਸਾਹਿਬ ਹੀ ਪੈ ਜਾਂਦੀ ਆ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਦੋਸਤੋ ਇੱਕ ਦੋ ਪਸ਼ੂ ਘਰ ਦੇ ਵਿੱਚ ਦੋਸਤੋ ਜਿਵੇਂ ਪਾਲਦੇ ਆ, ਤੇ ਉਸੇ ਤਰ੍ਹਾਂ ਬਾਈ ਕੋਲੇ ਵੀ ਦੋਸਤੋ ਦੋ ਚਾਰ ਪਸ਼ੂ ਆ ਤੇ ਉਹਨਾਂ ਦੇ ਵਿੱਚੋਂ ਦੋਸਤੋ ਅੱਜ ਇੱਕ ਗੱਭਣ ਗਾਂ ਵਿਕਾਊ ਆ। ਦੋਸਤੋ, ਬਣਦੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ, ਠੀਕ ਠਾਕ ਜੀ।
ਠੀਕ ਆ। ਨਾਂ ਦੱਸੋ ਬਾਈ ਆਪਣਾ।
ਮੇਰਾ ਨਾਮ ਪ੍ਰਿਤਪਾਲ ਸਿੰਘ ਹੈ ਜੀ।
ਪ੍ਰਿਤਪਾਲ ਸਿੰਘ। ਬਾਈ ਪ੍ਰਿਤਪਾਲ, ਨੰਬਰ ਵੀ ਦੱਸੋ।
ਅਠਾਨਵੇਂ ਸੱਤ ਸੌ ਅਠਾਈ ਬਿਆਲੀ ਦੋ ਸੌ ਪੈਂਤੀ।
ਅਠਾਨਵੇਂ ਸੱਤ ਸੌ ਅਠਾਈ ਬਿਆਲੀ ਦੋ ਸੌ ਪੈਂਤੀ।
ਹਾਂਜੀ।
ਠੀਕ ਆ। ਤੇ ਬਾਈ ਇਹ ਗਾਂ ਆਪਣੇ ਘਰ ਦੀ ਹੈ?
ਹਾਂਜੀ ਬਾਈ, ਇਹ ਘਰ ਦੀ ਵੱਛੀ ਸੀਗੀ ਆਪਣੀ, ਪਹਿਲਾਂ ਗਾਂ ਸੀਗੀ ਉਹ ਸੂਈ ਸੀਗੀ।
ਠੀਕ ਆ ਬਾਈ।
ਹਾਂ, ਘਰ ਦੀ ਵੱਛੀ ਤਿਆਰ ਹੋਈ ਹੈ ਜੀ ਆਪਣੀ।
ਠੀਕ ਹੈ, ਘਰ ਦੀ ਵੱਛੀ ਸੂਈ ਅਹ ਜਾਣੀ ਤਿਆਰ ਹੋਈ ਹੈ।
ਹਾਂਜੀ ਹਾਂਜੀ।
ਤੇ ਕਿੰਨਵੇਂ ਸੂਏ ਸੂਣਾ ਬਈ ਹੁਣ ਇਹਨੇ?
ਇਹਨੇ ਬਾਈ ਜੀ ਹੁਣ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਸੂਣਾ।
ਹਾਂਜੀ।
ਤੇ ਬਾਈ ਦੂਜੇ ਸੂਏ ਨੇ ਕਿੰਨਾ ਕੁ ਦੁੱਧ ਕੱਢਿਆ?
ਦੂਜੇ ਸੂਏ ਬਾਈ ਜੀ ਇਹਨੇ ਸੋਲਾਂ ਲੀਟਰ ਦੁੱਧ ਕੱਢਿਆ ਜੀ।
ਸੋਲਾਂ ਲੀਟਰ ਪੀਕ ਲੈਵਲ ਤੇ ਦੁੱਧ ਕੱਢਿਆ।
ਹਾਂਜੀ ਹਾਂਜੀ।
ਠੀਕ ਆ। ਤੇ ਦਿਨ ਕਿੰਨੇ ਕੁ ਲਿਜਾਂਦੀ ਹੈ ਬਈ?
ਦਿਨ ਬਸ ਬਾਈ ਜੀ ਇਹ ਪੰਜ ਚਾਰ ਦਿਨ ਹੀ ਲਊਗੀ ਹੁਣ ਤੇ।
ਅੱਛਾ, ਪੰਜ ਚਾਰ ਦਿਨ ਲਊਗੀ।
ਹਾਂਜੀ।
ਲਓ ਵੀ ਸੱਜਣੋ, ਕ੍ਰੋਸ ਅੰਗ ਦੇ ਵਿੱਚ ਵਹਿੜ ਆ ਤੇ HF ਨਾਲ ਕ੍ਰੋਸ ਆ। ਸੋਹਣਾ ਥਣ ਹਵਾਨਾ ਦੋਸਤੋ, ਸੋਹਣਾ ਕੱਦ ਕਾਠ ਆ। ਬਾਕੀ ਦੋਸਤੋ ਗਰਮੀ ਦਾ ਦਿਨ ਆ ਦੋਸਤੋ ਜਿਵੇਂ, ਤੇ ਗਰਮੀ ਵੀ ਦੋਸਤੋ ਵੇਖ ਸਕਦੇ ਆ ਬਿਲਕੁਲ ਘੱਟ ਮਨਾਉਂਦੀ ਆ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ, ਸੋਹਣਾ ਥਣ ਹਵਾਨਾ। ਲਓ ਵੀ ਸੱਜਣੋ, ਥਣ ਹਵਾਨੇ ਦੀ ਨਿਗਾਹ ਮਾਰ ਸਕਦੇ ਆ ਤੇ ਹਵਾਨੇ ਉੱਤੇ ਨਾੜਾਂ ਵੇਖ ਸਕਦੇ ਆ ਦੋਸਤੋ। ਨਾੜਾਂ ਹਜੇ ਬਹੁਤ ਸੋਹਣੀਆਂ ਉੱਭਰੀਆਂ ਹੋਈਆਂ ਤੇ ਪੰਜ ਚਾਰ ਦਿਨ ਦੋਸਤੋ ਸੂਣ ਦੇ ਵਿੱਚ ਆ। ਬਾਕੀ ਮਿਲਕ ਵੇਨ ਦੀ ਨਿਗਾਹ ਮਾਰ ਲਓ। ਚਾਰੇ ਥਣ ਦੋਸਤੋ ਸੇਮ ਸਾਈਜ਼ ਦੇ ਵਿੱਚ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਵਾ ਦਿੰਨੇ ਆ। ਮਗਰਲੇ ਪਾਸਿਓਂ ਦੋਸਤੋ ਹਵਾਨਾ ਵੇਖ ਸਕਦੇ ਆ। ਢਿੱਲ ਹਜੇ ਦੋਸਤੋ ਹਵਾਨੇ ਦੇ ਵਿੱਚ ਕਾਫੀ ਪਈ ਆ ਤੇ ਪੰਜ ਚਾਰ ਦਿਨ ਦੋਸਤੋ ਇਹਨੇ ਲੈ ਜਾਣੇ ਆ ਤੇ ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ, ਵੇਖ ਸਕਦੇ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਵਾ ਦਿੰਨੇ ਆ। ਸੋਹਣਾ ਹਵਾਨਾ ਦੋਸਤੋ, ਸੇਮ ਸਾਈਜ਼ ਦੇ ਵਿੱਚ ਥਣ ਆ ਦੋਸਤੋ, ਵੇਖ ਸਕਦੇ ਆ ਦੋਸਤੋ। ਸੋਹਣਾ ਮੁੱਠੀ ਚਵਾਈ ਵਾਲਾ ਥਣ ਲੱਗਿਆ। ਬਾਕੀ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਸੋਹਣਾ ਦੁੱਧ ਪਿਆ ਜਾਂਦੀਆਂ ਗਰਮੀ ਦੇ ਵਿੱਚ ਤੇ ਪੰਜ ਚਾਰ ਦਿਨ ਸੂਣ ਦੇ ਵਿੱਚ ਬਾਕੀ ਇਹ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਬਾਕੀ ਦੋਸਤੋ ਕੱਦ ਕਾਠ ਸੋਹਣਾ।
ਤੁਰੀ ਜਾਂਦੀ ਤੋਂ ਦੋਸਤੋ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਲਾ ਲੈਣੀ ਹੈ, ਦੇਖ ਸਕਦੇ ਆ। ਬਾਕੀ ਦੋਸਤੋ ਬਾਈਆਂ ਦਾ ਸੀਲ ਠੰਡੀ ਬਹੁਤ ਆ। ਲਓ ਵੀ ਸੱਜਣੋ, ਦੇਖ ਸਕਦੇ ਆ ਬਾਈ ਹੱਥ ਮਾਰ ਰਿਹਾ, ਬਿਲਕੁਲ ਸੀਲ ਠੰਡੀ ਆ। ਤੇ ਰੇਟ ਵੀ ਦੋਸਤੋ ਇਹਦਾ ਆਪਾਂ ਬਾਈ ਤੋਂ ਪੁੱਛ ਲੈਨੇ, ਨੰਬਰ ਸਕਰੀਨ ਤੇ ਚਲਾ ਦਿਆਂਗੇ। ਕੀ ਰੇਟ ਕਰਾਂਗੇ ਬਾਈ ਇਹਦਾ?
ਰੇਟ ਅੱਸੀ ਹਜ਼ਾਰ ਰੁਪਇਆ ਜੀ।
ਰੇਟ ਅੱਸੀ ਹਜ਼ਾਰ, ਮਾਣ ਤਾਨ ਹੋ ਜੂ ਬਾਈ?
ਹਾਂਜੀ, ਥੋੜਾ ਬਹੁਤਾ ਮਾਣ ਤਾਨ ਕਰ ਦਿਆਂ।
ਲਓ ਵੀ ਸੱਜਣੋ, ਰੇਟ ਆ ਜਿਹੜਾ ਅੱਸੀ ਹਜ਼ਾਰ, ਮਾਣ ਤਾਨ ਤੁਹਾਡਾ ਇੱਥੇ ਆਇਆਂ ਦਾ ਦੋਸਤੋ ਹੋ ਜਾਣਾ। ਸੋਹਣੀ ਦੋਸਤੋ ਗਾਂ, ਜਿਸ ਕਿਸੇ ਵੀਰ ਦੇ ਦੋਸਤੋ ਪਸੰਦ ਹੋਵੇ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।